ਇਹ ਦੋਵੇਂ ਬੰਦੇ ਜਿਹੜੇ ਸੁਰਜੀਤ ਸਿੰਘ ਬਰਨਾਲਾ ਤੇ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਧਾਨ ਬਣਨ ਦੇ ਨਾਲ ਸਿੱਖ ਕੌਮ ਦੇ ਜਿਹੜੀ ਰਾਜਨੀਤੀ ਦਾ ਪਤਨ ਜਿਹੜਾ ਸੀ ਉਹ ਸ਼ੁਰੂ ਹੋਇਆ। ਹੁਣ ਸੁਖਬੀਰ ਸਿੰਘ ਬਾਦਲ ਦੇ ਖਤਮ ਹੋ ਕੇ ਅੱਜ ਉਹਨੇ ਇੱਕ ਹੋਰ ਪ੍ਰੈਸ ਕਾਨਫਰੰਸ ਕਹਿਤਾ ਬਈ ਮੈਂ ਜਿਹੜਾ ਸਿੱਖੀ ਦਾ ਮਸਲਾ ਮਿਟਾਉਣ ਦੇ ਲਈ ਅਕਾਲ ਤਖਤ ਸਾਹਿਬ ਤੇ ਝੂਠ ਬੋਲਿਆ ਸੀ ਤੇ ਮੈਂ ਗੁਨਾਹ ਕੋਈ ਨਹੀਂ ਕੀਤਾ, ਮੈਂ ਪਾਪ ਕੋਈ ਨਹੀਂ ਕੀਤਾ, ਮੈਂ ਕੁਛ ਨਹੀਂ ਕਰਿਆ ਇਹਦੇ 'ਚ, ਨਾ ਮੈਂ ਗੋਲੀ ਚਲਾਈ, ਨਾ ਮੈਂ ਬੇਅਦਬੀ ਕਰਾਈ, ਤੇ ਇਹ ਸਾਰਾ ਕੁਛ ਮੈਂ ਉਹੀ ਮੰਨਿਆ ਸੀ ਵੀ ਚਲੋ ਮਸਲਾ ਖਤਮ ਹੋ ਜੇ। ਇਹ ਉਹਦੇ ਨਾਲੋਂ ਵੀ ਬਜਰ ਜਿਹੜੀ ਹੈਗੀ ਇਹ ਗਲਤੀ ਕਰ ਬੈਠਿਆ ਵੀ ਮੈਂ ਅਕਾਲ ਤਖਤ ਸਾਹਿਬ ਤੇ ਝੂਠ ਬੋਲਿਆ ਸੀ।
ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਵੀ ਉਹਦਾ ਨਾਮ ਹੈ ਜਿਹੜਾ ਉਹ akali dal ਅਨੰਦਪੁਰ ਸਾਹਿਬ ਰੱਖਿਆ ਜਾਊਗਾ, ਨਵਾਂ akali dal ਜਿਹੜਾ ਬਣਨਾਗਾ। ਫਿਰ ਉਹ ਇਹ ਵੀ ਕਹਿ ਰਹੇ ਨੇ ਇੱਕ ਵੀਡੀਓ ਦੇ ਵਿੱਚ ਵੀ ਅਜੇ ਤਾਂ ਉਹਨਾਂ ਨੂੰ ਨਾਂ ਦਿੱਲੀ ਤੋਂ ਫਾਈਨਲ ਹੋ ਕੇ ਨਹੀਂ ਆਇਆ। ਇਹ ਕਿੱਥੋਂ ਫਾਈਨਲ ਹੋ ਕੇ ਆਉਣੇ ਆ ਜੀ, ਨਾਂ ਕਿਹੜੇ akali dal ਬਣਨੇ ਆ ਔਰ ਕਿੱਥੋਂ ਆ ਕੇ ਬਣਨੇ ਆ? ਜਿਹੜੇ ਉਹ ਸਰਬਜੀਤ ਸਿੰਘ ਕਹਿ ਰਿਹਾ ਵੀ ਉਹਦਾ ਨਾਂ ਹਜੇ ਫਾਈਨਲ ਹੋ ਕੇ ਆਉਣਾ ਦਿੱਲੀੋਂ।
ਅਫਸੋਸ ਦੀ ਗੱਲ ਹੈ ਕਿ ਹੁਣ ਉਹਨਾਂ ਨੇ ਪਾਰਟੀ ਦਾ ਐਲਾਨ ਕਰਨ ਵੇਲੇ ਨਾ ਤਾਂ ਮੇਰੇ ਨਾਲ ਕੋਈ ਸਲਾਹ ਕੀਤੀ ਹੈ, ਇੱਥੋਂ ਤੱਕ ਕਿ ਮੈਨੂੰ ਦੱਸਿਆ ਤੱਕ ਨਹੀਂ ਕਿ ਪਾਰਟੀ ਜਿਹੜੀ ਆ ਉਹ ਕਾਇਮ ਹੋਣ ਜਾ ਰਹੀ ਹੈ ਜਾਂ ਮੁਕਤਸਰ ਦੇ ਮਾਝੀ ਦੇ ਮੇਲੇ ਤੇ ਕਾਨਫਰੰਸ ਹੋਣ ਜਾ ਰਹੀ ਹੈ ਜਾਂ ਹੋਰ ਕੋਈ ਗੱਲਬਾਤ ਨਹੀਂ ਕੀਤੀ। ਪਾਰਟੀ ਦੇ ਲਈ ਵੀ ਜਿਹੜੀ ਸੀ ਕਿ ਮੈਂ ਉਹਨਾਂ ਨਾਲ ਗੱਲ ਕੀਤੀ ਸੀ, ਵਿਸਤਾਰ ਨਾਲ ਗੱਲ ਕੀਤੀ ਸੀ, ਬਹੁਤ ਮੁਲਾਕਾਤਾਂ ਵੀ ਕਰੀ ਸੀ ਤੇ ਮੈਂ ਕਿਹਾ ਸੀ ਕਿ ਪਾਰਟੀ ਉਹ ਜਿਹੜੀ ਹੈਗੀ ਆ ਬਣਾਉਣੀ ਚਾਹੀਦੀ ਹੈ, ਪਰੰਤੂ ਉਸ ਸਮੇਂ ਪਾਰਟੀ ਦੀ ਬਣਤਰ ਬਾਰੇ, ਪਾਰਟੀ ਦੇ ਨਾਮ ਬਾਰੇ ਤੇ ਪਾਰਟੀ ਦਾ ਕੀ ਏਜੰਡਾ ਹੋਊਗਾ, ਉਸ ਦੀ ਰੂਪਰੇਖਾ ਕੀ ਹੋਊਗੀ, ਉਹ ਗੱਲ ਨਹੀਂ ਹੋਈ ਸੀ। ਇਹ ਜੇ ਆਪਣੇ ਵਫਾਦਾਰਾਂ ਨੂੰ ਜਿਹੜੇ ਹੈਗੇ ਉਹ ਭੁੱਲ ਜਾਣਗੇ, ਪੁਰਾਣਿਆਂ ਨੂੰ ਭੁੱਲ ਜਾਣਗੇ, ਜਿਨ੍ਹਾਂ ਨੇ ਕੰਮ ਕੀਤਾ ਨਵਿਆਂ ਨੂੰ ਲੈ ਕੇ ਆਉਣਗੇ ਤੇ ਉਹੀ ਗੱਲ ਕਰਨਗੇ, ਤੇ ਫਿਰ ਜਿਹੜਾ ਹੈਗਾ ਉਹੀ ਹਸਰ ਹੋਊ ਜਿਹੜਾ ਸਿਮਰਨਜੀਤ ਸਿੰਘ ਮਾਨ ਦਾ ਹੋਇਆ। ਸਿਮਰਨਜੀਤ ਸਿੰਘ ਮਾਨ ਕਦੇ ਵਿਧਾਨ ਸਭਾ ਦੀ ਚੋਣ ਨਹੀਂ ਜਿੱਤ ਸਕਿਆ, ਕਦੇ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣਾ ਸਕਿਆ। ਚਲੋ ਆਪਦੀ ਸੀਟ ਜਿਹੜੀ ਜਿੱਤ ਕੇ ਉਹਦੇ ਨਾਲ ਪੰਥ ਦਾ ਕੁਛ ਸਰਿਆ ਨਹੀਂ ਹੈ, ਕਦੇ ਜਿੱਤ ਜੇ ਕਦੇ ਹਾਰ ਜੇ।
ਸੋ ਤੁਸੀਂ ਦੇਖ ਰਹੇ ਹੋ Nirpakh Post ਤੇ Nirpakh Post ਦੇ ਇਸ ਪ੍ਰੋਗਰਾਮ ਨਿਰਪੱਖ ਟਾਕ ਦੇ ਵਿੱਚ ਅੱਜ ਆਪਾਂ ਗੱਲਬਾਤ ਕਰਾਂਗੇ ਸਿੱਖ ਰਾਜਨੀਤੀ ਦੀ। ਸਿੱਖ ਰਾਜਨੀਤੀ ਅਜਿਹੇ ਮੋੜ ਤੇ ਆ ਖੜੀ ਹੈ ਕਿ ਸਿੱਖ ਕੌਮ ਵੀ ਇਸ ਵੇਲੇ ਸਮਝ ਨਹੀਂ ਪਾ ਰਹੀ ਕਿ ਅਕਸਰ ਜਾਈਏ ਕਿੱਧਰ ਨੂੰ ਤੇ ਹੋਣ ਵਾਲਾ ਕੀ ਹੈ। ਸੋ ਇਸ ਤਰ੍ਹਾਂ ਦੀ ਸਥਿਤੀ ਪਹਿਲੀ ਵਾਰ ਨਹੀਂ ਆਈ, ਬਹੁਤ ਵਾਰ ਇਸ ਤਰ੍ਹਾਂ ਦਾ ਜਿਹੜਾ ਸਿੱਖ ਰਾਜਨੀਤੀ ਦੇ ਵਿੱਚ ਇਸ ਤਰ੍ਹਾਂ ਦੇ ਮੋੜ ਆ ਜਿਹੜੇ ਉਹ ਲਗਾਤਾਰ ਆਉਂਦੇ ਰਹੇ ਨੇ। ਜਦੋਂ ਇੱਕ ਸ਼੍ਰੋਮਣੀ akali dal ਵੀ ਬਣਿਆ ਤੇ ਸ਼੍ਰੋਮਣੀ akali dal ਦੇ ਕਈ ਟੁਕੜੇ ਵੀ ਹੋਏ। ਸੋ ਇਹ ਸਾਰੇ ਦੌਰ ਦੇ ਚਸ਼ਮਦੀਦ ਗਵਾਹ, ਇਹਨਾਂ ਸਾਰੇ ਦੌਰ ਦੇ ਵਿੱਚ ਵਿਚਰਨ ਵਾਲੇ ਜਿਨ੍ਹਾਂ ਦਾ ਇੱਕ ਅਹਿਮ ਰੋਲ ਰਿਹਾ, ਸਾਬਕਾ ਮੈਂਬਰ ਪਾਰਲੀਮੈਂਟ rajdev singh khalsa ਜੀ ਸਾਡੇ ਨਾਲ ਨੇ। ਆਪਾਂ ਅੱਜ ਵਿਚਾਰ ਵਟਾਂਦਰਾ ਇਸੇ ਗੱਲ ਤੇ ਕਰਨਾ ਹੈ ਕਿ ਸਿੱਖ ਰਾਜਨੀਤੀ ਦੇ ਮੌਜੂਦਾ ਹਾਲਾਤ ਕੀ ਆ, ਅਤੀਤ ਕੀ ਸੀ ਤੇ ਜਾਊਗੀ ਕਿੱਧਰ ਨੂੰ। ਸੋ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਖਾਲਸਾ ਜੀ, ਜਿਸ ਤਰ੍ਹਾਂ ਮੈਂ ਪਹਿਲਾਂ ਭੂਮਿਕਾ ਦੇ ਵਿੱਚ ਹੀ ਗੱਲ ਕਰਤੀ ਹੈ, ਬਹੁਤੀ ਲੰਬੀ ਚੌੜੀ ਆਪਾਂ ਨਾ ਇਹਦੇ ਵਿੱਚ ਪਈਏ ਪਹਿਲਾਂ ਹੀ, ਤੇ ਮੈਂ ਤੁਹਾਨੂੰ ਸਿੱਧਾ ਹੀ ਮੁੱਦੇ ਤੇ ਲਿਆਵਾਂ ਕਿ ਸਿੱਖ ਰਾਜਨੀਤੀ ਦਾ ਜਿਹੜਾ ਮੌਜੂਦਾ ਦੌਰ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਮੌਜੂਦਾ ਦੌਰ ਹੈ, ਇਹ ਇਤਿਹਾਸਕ ਤੌਰ ਤੇ ਪਹਿਲਾਂ ਵੀ ਅਜਿਹੇ ਦੌਰ ਆਏ। ਜਦੋਂ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀਗੇ ਪੰਜਾਬ ਦੇ, ਤਾਂ ਉਸ ਸਮੇਂ ਮਾਸਟਰ ਤਾਰਾ ਸਿੰਘ ਜਿਹੜੇ ਸੀ ਉਹ ਸਿੱਖਾਂ ਦੇ ਬਿਨਾਂ ਚੁਣੌਤੀ ਤੋਂ ਇੱਕੋ ਇੱਕ ਨੇਤਾ ਸੀ ਜੀ, ਤੇ ਉਹਨਾਂ ਦੀ ਸਰਦਾਰੀ ਨੂੰ ਤੋੜਨ ਲਈ ਤੇ ਸ਼੍ਰੋਮਣੀ akali dal ਨੂੰ ਜਿਹੜਾ ਹੈਗਾ ਕਮਜ਼ੋਰ ਕਰਨ ਦੇ ਲਈ ਉਹਨਾਂ ਨੇ ਜੱਟ ਤੇ ਭਾਪੇ ਦਾ ਮੁੱਦਾ ਜਿਹੜਾ ਸੀ ਖੜਾ ਕੀਤਾ ਪ੍ਰਤਾਪ ਸਿੰਘ ਕੈਰੋਂ ਨੇ, ਤੇ ਪ੍ਰੇਮ ਸਿੰਘ ਲਾਲਪੁਰੇ ਨੂੰ ਜਿਹੜਾ ਸੀ ਆਪਣਾ ਉਹ ਸਭ ਤੋਂ ਮੂਹਰੇ ਜਿਹੜਾ ਉਹ ਬਣਾਇਆ।
ਜੀ ਜੀ
ਤੇ ਪ੍ਰੇਮ ਸਿੰਘ ਲਾਲਪੁਰੇ ਤੋਂ ਮਾਸਟਰ ਤਾਰਾ ਸਿੰਘ ਦੇ ਜਿਹੜੇ ਸੀ ਜੇ ਉਹ ਚਾਰ ਵੋਟਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ 'ਚ ਹਾਰ ਗਏ ਸੀ।
ਹੂੰ
ਤੇ ਸੰਤ ਫਤਿਹ ਸਿੰਘ ਜਿਹੜੇ ਸੀ ਬੁੱਢਾ ਜੋੜ ਤੋਂ ਗੰਗਾ ਨਗਰ ਤੋਂ ਲਿਆਂਦੇ ਗਏ ਤੇ ਉਹ ਸ਼੍ਰੋਮਣੀ akali dal ਦੇ ਪ੍ਰਧਾਨ ਬਣ ਗਏ। ਦੋ ਧੜੇ ਹੋ ਗਏ, ਦੋ ਧੜਿਆਂ ਵਿੱਚੋਂ ਅੰਤ ਨੂੰ ਫਿਰ ਜਿਹੜਾ ਸੀ ਉਹ ਸੰਤ ਫਤਿਹ ਸਿੰਘ ਨੂੰ ਹੀ ਸ਼੍ਰੋਮਣੀ akali dal ਦਾ ਪ੍ਰਧਾਨ ਮੰਨ ਲਿਆ ਗਿਆ। ਤੇ ਅਖੀਰਲੇ ਸਮੇਂ ਪ੍ਰਤਾਪ ਸਿੰਘ ਕੈਰੋਂ ਨੇ ਇਹ ਗੱਲ ਕਹੀ ਸੀ ਕਿ ਮੈਂ ਬਹੁਤ ਵੱਡੀ ਗਲਤੀ ਕਰੀ ਸੰਤ ਫਤਿਹ ਸਿੰਘ ਨੂੰ ਲਿਆ ਕੇ ਤੇ ਮਾਸਟਰ ਤਾਰਾ ਸਿੰਘ ਨੂੰ ਖਤਮ ਕਰਕੇ। ਮਾਸਟਰ ਤਾਰਾ ਸਿੰਘ ਅਜੇ ਚੰਗਾ ਸੀ, ਸੰਤ ਫਤਿਹ ਸਿੰਘ ਤਾਂ ਮੇਰੇ ਲਈ ਜਿਹੜਾ ਹੈ ਉਹ ਕਾਲੇ ਸਾਬਤ ਹੋਇਆ, ਮੌਤ ਸਾਬਤ ਹੋਇਆ। ਉਸਨੇ ਮੇਰੀ ਸਿਆਸੀ ਮੌਤ ਕਰਤੀ। ਮੇਰੀ ਬੜੀ ਵੱਡੀ ਗਲਤੀ ਸੀ ਪ੍ਰੇਮ ਸਿੰਘ ਲਾਲਪੁਰੇ ਨੂੰ ਮੂਹਰੇ ਲਾ ਕੇ ਤੇ ਸਿੱਖਾਂ ਦੇ ਵਿੱਚ ਇੱਕ ਨਵੀਂ ਰਾਜਨੀਤੀ ਪੈਦਾ ਕਰਤੀ। ਤੇ ਹੁਣ ਜਿਹੜਾ ਸ਼੍ਰੋਮਣੀ akali dal ਹੈ, ਕਦੇ ਉੱਨੀ ਸੌ ਵੀਹ ਤੋਂ ਲੈ ਕੇ ਹੁਣ ਤੱਕ ਉਹ ਜਿਹੜਾ ਇੰਨਾ ਤਗੜਾ ਨਹੀਂ ਹੋਇਆ ਸੀ ਜਿਹੜਾ ਮੇਰਾ ਸੰਤ ਫਤਿਹ ਸਿੰਘ ਲਿਆ ਕੇ ਮੈਂ ਉਹ ਤੋਂ ਕੀਰਤਨ ਕਰਨ ਲੱਗ ਗਏ, ਧਾਰਮਿਕ ਵੀ ਸੀ ਤੇ ਹੋ ਗਿਆ। ਉਸ ਤੋਂ ਬਾਅਦ ਜਿਹੜਾ ਸੀਗਾ ਫੇਰ ਇਹ ਚੱਲਦਾ ਰਿਹਾ। ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਏ, ਇੱਕ ਮਹਾਨ ਹਸਤੀ ਸੀ ਜੇ ਉਹ। ਉਸ ਸਮੇਂ ਕੁਛ ਜਿਹੜੇ ਸੀ ਜਥੇਦਾਰ ਜਗਦੇਵ ਸਿੰਘ ਤਲਵੰਡੀ ਜਿਹੜੇ ਸੀ ਉਹ ਸ਼੍ਰੋਮਣੀ akali dal ਦੇ ਪ੍ਰਧਾਨ ਸੀ ਜੇ। ਫਿਰ ਉਸ ਤੋਂ ਬਾਅਦ ਜਿਹੜਾ ਸੀ ਉਹ ਸਮੇਂ ਇਹ ਚੱਲਦਾ ਰਿਹਾ, ਦੋ ਰਾਹਾਂ ਤੇ ਚੱਲਦਾ ਰਿਹਾ, ਬਹੁਤ ਵੱਡਾ ਦੁਖਾਂਤ ਵਾਪਰਿਆ। ਤੇ ਉਸ ਸਮੇਂ ਜਿਹੜਾ ਸੀਗਾ ਇਹ ਸਿੱਖਾਂ ਦੀ ਨਸਲਕੁਸ਼ੀ ਕਰਨ ਲਈ ਦਰਬਾਰ ਸਾਹਿਬ ਤੇ ਹਮਲਾ ਹੋਇਆ, ਦਰਬਾਰ ਅਕਾਲ ਤਖਤ ਸਾਹਿਬ ਨੂੰ ਢਾਹ ਦਿੱਤਾ ਗਿਆ। ਤਾਂ ਉਸ ਦੇ ਵਿੱਚੋਂ ਜਿੰਨਾ ਰੌਲਾ ਰੱਪਾ ਸੀ, ਜਿੰਨੇ ਸ਼ਹੀਦੀਆਂ ਹੋਈਆਂ, ਜਿੰਨੀਆਂ ਕੁਰਬਾਨੀਆਂ ਹੋਈਆਂ, ਉਹਦੇ ਵਿੱਚੋਂ ਸੁਰਜੀਤ ਸਿੰਘ ਬਰਨਾਲਾ ਨਿਕਲਿਆ ਸਾਰੇ ਰੌਲੇ ਰੱਪੇ ਚੋਂ।
ਹੂੰ ਹੂੰ
ਸੁਰਜੀਤ ਸਿੰਘ ਬਰਨਾਲਾ ਜਿਹੜਾ ਸੀ ਉਹ ਸਿੱਖੀ ਦੇ ਨੇੜੇ ਤੇੜੇ ਵੀ ਨਹੀਂ ਸੀ, ਨਾ ਕੋਈ ਸਿੱਖੀ ਵਾਲੀ ਗੱਲ ਸੀ, ਨਾ ਇੰਨੇ ਵੱਡੇ ਸੰਘਰਸ਼ ਤੋਂ ਬਾਅਦ ਇੰਨੀ ਕੁਰਬਾਨੀ ਕਰਕੇ, ਇੰਨੀਆਂ ਸ਼ਹੀਦੀਆਂ ਦੇ ਕੇ ਅਸੀਂ ਸੁਰਜੀਤ ਸਿੰਘ ਬਰਨਾਲਾ ਦੀ ਰਾਜਨੀਤੀ ਨੂੰ ਜਨਮ ਦਿੱਤਾ ਤੇ ਉਹਦੇ ਚੋਂ ਕੁਛ ਨਹੀਂ ਨਿਕਲਿਆ।
ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਸੀਗਾ ਹੁਣ ਫਿਰ ਹੋਇਆ ਇਹਦੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਉੱਨੀ ਸੌ ਅੱਸੀ ਵਿੱਚ parkash Singh badal ਨੇ ਬਈ ਜਗਦੇਵ ਸਿੰਘ ਤਲਵੰਡੀ ਨਾ ਹੋਣ ਜਾਂ ਹੋਰ ਨਾ ਹੋਣ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਹਮਾਇਤ ਕੀਤੀ ਤੇ ਸੰਤ ਜੀ ਨੂੰ ਜਿਹੜਾ ਸੀ ਸ਼੍ਰੋਮਣੀ akali dal ਦਾ ਪ੍ਰਧਾਨ ਬਣਾ ਦਿੱਤਾ ਗਿਆ। ਸ਼੍ਰੋਮਣੀ akali dal ਦਾ ਪ੍ਰਧਾਨ ਬਣਨ ਦੇ ਪਿੱਛੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ Parkash Singh badal ਦੀ ਰਾਏ ਹਰੇਕ ਨੇ ਮੰਨੀ ਤੇ ਉਹ ਆਪਣੇ ਰਾਹ ਤੇ ਤੁਰ ਪਏ ਤੇ ਉਹ ਉਹ ਸਿੱਖੀ ਨੂੰ ਚੜ੍ਹਦੀ ਕਲਾ ਲੈ ਕੇ ਜਾਣ ਦੇ ਲਈ ਫਿਰ ਉਹ ਆਪਣੇ ਕੰਮ ਕਰਨ ਲੱਗੇ।
ਹੂੰ। ਹੂੰ।
ਉਹਨਾਂ ਨੇ ਆਪਣੇ ਤੌਰ ਤੇ ਕੰਮ ਕੀਤੇ, ਪਰੰਤੂ ਅਖੀਰ ਦੇ ਵਿੱਚ ਜਿਹੜਾ ਸੰਤ ਹਰਚੰਦ ਸਿੰਘ ਲੌਂਗੋਵਾਲ ਸੀ, ਕਿਉਂਕਿ ਉਹ ਉਹਨਾਂ ਦਾ ਕਤਲ ਹੋ ਗਿਆ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਮਹਾਨ ਸ਼ਹਾਦਤ ਸੀ ਤੇ ਆਮ ਸਿੱਖ ਸੰਗਤ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮੰਨ ਲਿਆ।
ਹੂੰ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮੰਨਣਾ ਵੀ ਚਾਹੀਦਾ ਸੀ। ਜੋ ਪੰਥ ਦੀ ਉਹਨਾਂ ਨੇ ਜਿਹੜੀ ਅਗਵਾਈ ਕੀਤੀ ਉਹ ਬੇਮਿਸਾਲ ਸੀ, ਇਤਿਹਾਸ ਦੇ ਵਿੱਚ ਜਿਹੜੀ ਸੀ ਉਹ ਸੁਨਹਿਰੀ ਅੱਖਰਾਂ ਵਿੱਚ ਲਿਖੀ ਜਾਊਗੀ। ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਜਿਹੜੀ ਕਾਰਵਾਈ ਸੀ ਉਹਨਾਂ ਦੇ ਸਾਹਮਣੇ ਤੁੱਛ ਸੀ।
ਹੂੰ।
ਤੇ ਉਸ ਤੋਂ ਬਾਅਦ ਫਿਰ ਜਿਹੜਾ ਹੈ ਸੁਰਜੀਤ ਸਿੰਘ ਬਰਨਾਲਾ ਹੀ ਪ੍ਰਧਾਨ ਬਣਾਤਾ।
ਹੂੰ।
ਜਦੋਂ ਕਿ ਸੰਤ ਅਜੀਤ ਸਿੰਘ ਪਰਿਵਾਰ ਵਿਛੋੜਾ ਨੂੰ ਪ੍ਰਧਾਨ, ਕਿਉਂਕਿ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਉਹ ਸੀ akali dal ਦੇ, ਤੇ ਜਦੋਂ ਕਤਲ ਹੋਇਆ ਸੰਤ ਲੌਂਗੋਵਾਲ ਦਾ ਤਾਂ ਉਹ ਆਪਣੇ ਆਪ ਪ੍ਰਧਾਨ ਬਣ ਗਏ। ਸੰਤ ਅਜੀਤ ਸਿੰਘ ਪਰਿਵਾਰ ਵਿਛੋੜੇ ਨੂੰ ਬਰਿਆ ਲਿਆ ਗਿਆ ਸਾਰਿਆਂ ਨੇ ਮਿਲ ਕੇ, ਤੇ ਸੰਤ ਕਹਿਣ ਲੱਗੇ, ਕਿਉਂਕਿ ਭੋਲੇ ਸੁਭਾਅ ਦੇ ਸੀ, ਵੀ ਜੇ ਇਹ ਅੰਮ੍ਰਿਤ ਛਕੂ ਤੇ ਦਾੜਾ ਖੁੱਲ੍ਹਾ ਪ੍ਰਕਾਸ਼ ਕਰੂ ਸੁਰਜੀਤ ਸਿੰਘ ਬਰਨਾਲਾ, ਫਿਰ ਮੈਂ ਇਹਨੂੰ ਪ੍ਰਧਾਨ ਮੰਨੂ।
ਹੂੰ।
ਉਹ ਕੰਮ ਸੌਖਾ ਸੀ, ਉਹਨੇ ਕਰ ਲਿਆ ਤੇ ਉਹ ਸੰਤਾਂ ਨੂੰ ਜਿਹੜਾ ਸੀ ਖੁੱਡੇ ਲਾਈਨ ਲਾਤਾ। ਸੰਤ ਪਰਿਵਾਰ ਵਿਛੋੜਾ ਨੂੰ ਸੁਰਜੀਤ ਸਿੰਘ ਬਰਨਾਲਾ ਬਣ ਗਿਆ। ਜਦੋਂ ਸੁਰਜੀਤ ਸਿੰਘ ਬਰਨਾਲਾ ਸ਼੍ਰੋਮਣੀ akali dal ਦਾ ਪ੍ਰਧਾਨ ਬਣ ਗਿਆ, ਉਹ ਸਭ ਤੋਂ ਮੰਦਭਾਗੀ ਗੱਲ ਸੀ ਕਿ ਇਹ ਜੇ ਪ੍ਰਧਾਨ ਆ ਜੇ, ਉਹ ਜਿਹਾ ਪ੍ਰਧਾਨ ਕਦੇ ਵੀ ਨਹੀਂ ਸੀ ਸ਼੍ਰੋਮਣੀ akali dal ਦਾ ਜਿਹੜਾ ਸੁਰਜੀਤ ਸਿੰਘ ਬਰਨਾਲਾ ਬਣਿਆ। ਤੇ ਫਿਰ ਉਸ ਦੇ ਪਿੱਛੋਂ ਜਿਹੜਾ ਬਰਾਬਰ ਦਾ ਖੜਾ ਕਰ ਲਿਆ ਤੇ parkash Singh badal ਵੀ ਪ੍ਰਧਾਨ ਬਣ ਗਿਆ। ਉਹ ਵੀ ਜਿਹੜਾ ਸੀ ਬੜੀ ਦੁਖਦਾਇਕ ਗੱਲ ਸੀ ਜਿਹੜੀ ਹੈ ਖਾਲਸਾ ਪੰਥ ਦੇ ਵਿੱਚ ਕਾਲੇ ਅੱਖਰਾਂ ਲਈ ਜਾਊਗੀ, parkash Singh badal ਪ੍ਰਧਾਨ ਬਣ ਗਿਆ। ਸੋ ਇਹ ਦੋਵੇਂ ਬੰਦੇ ਜਿਹੜੇ ਸੁਰਜੀਤ ਸਿੰਘ ਬਰਨਾਲਾ ਤੇ parkash Singh badal ਦੇ ਪ੍ਰਧਾਨ ਬਣਨ ਦੇ ਨਾਲ ਸਿੱਖ ਕੌਮ ਦੇ ਜਿਹੜੀ ਰਾਜਨੀਤੀ ਦਾ ਪਤਨ ਜਿਹੜਾ ਸੀ ਉਹ ਸ਼ੁਰੂ ਹੋਇਆ। ਤੇ ਹੁਣ ਦਾ ਜਿਹੜਾ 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 ਇਹ ਹੁਣ ਦਾ ਸਮਾਂ ਆ ਰਿਹਾ ਹੈ ਤੇ ਹੁਣ ਇਸ ਸਮੇਂ ਕੀ ਹੋ ਰਿਹਾ ਹੈ? ਇਸ ਸਮੇਂ ਦੇਖੋ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਉਹ ਬਹਿਬਲ ਕਲਾਂ ਦਾ ਗੋਲੀ ਕਾਂਡ, ਕੋਟਕਪੂਰੇ ਦਾ ਗੋਲੀ ਕਾਂਡ ਤੇ ਬਰਗਾੜੀ ਦਾ ਤੇ ਜਵਾਹਰ ਸਿੰਘ ਵਾਲੇ ਤੋਂ ਪਾਵਨ ਬੀੜ ਦਾ ਚੋਰੀ ਹੋਣਾ ਤੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਦਾ ਚੋਰੀ ਕਰਨਾ, ਉਹ ਜਿਹੜੀਆਂ ਬੇਅਦਬੀਆਂ ਕਰਾਈਆਂ, ਸਰਸੇ ਵਾਲੇ ਨੂੰ ਮਾਫੀ ਦਿੱਤੀ, ਹੋਰ ਇੰਨੇ ਘੋਰ ਅਪਰਾਧ ਕਰੇ, ਇਜ਼ਹਾਰ ਆਲਮ ਨੂੰ ਲਿਆਂਦਾ ਤੇ ਸੈਣੀ ਨੂੰ ਲਿਆਂਦਾ, ਤੇ ਉਹਦੀ ਤਾਂ ਗਿਣਤੀ ਨਹੀਂ ਕੀਤੀ ਜਾ ਸਕਦੀ। ਸੁਖਬੀਰ ਸਿੰਘ ਬਾਦਲ ਖਤਮ ਹੋ ਗਿਆ। ਹੁਣ ਸੁਖਬੀਰ ਸਿੰਘ ਬਾਦਲ ਦੇ ਖਤਮ ਹੋ ਕੇ ਅੱਜ ਉਹਨੇ ਇੱਕ ਹੋਰ ਪ੍ਰੈਸ ਕਾਨਫਰੰਸ ਕਹਿਤਾ ਬਈ ਮੈਂ ਜਿਹੜਾ ਸਿੱਖੀ ਦਾ ਮਸਲਾ ਮਿਟਾਉਣ ਦੇ ਲਈ ਅਕਾਲ ਤਖਤ ਸਾਹਿਬ ਤੇ ਝੂਠ ਬੋਲਿਆ ਸੀ ਤੇ ਮੈਂ ਗੁਨਾਹ ਕੋਈ ਨਹੀਂ ਕੀਤਾ, ਮੈਂ ਪਾਪ ਕੋਈ ਨਹੀਂ ਕੀਤਾ, ਮੈਂ ਕੁਛ ਨਹੀਂ ਕਰਿਆ ਇਹਦੇ 'ਚ, ਨਾ ਮੈਂ ਗੋਲੀ ਚਲਾਈ, ਨਾ ਮੈਂ ਬੇਅਦਬੀ ਕਰਾਈ, ਤੇ ਇਹ ਸਾਰਾ ਕੁਛ ਮੈਂ ਉਹੀ ਮੰਨਿਆ ਸੀ ਵੀ ਚਲੋ ਮਸਲਾ ਖਤਮ ਹੋ ਜੇ। ਇਹ ਉਹਦੇ ਨਾਲੋਂ ਵੀ ਬਜਰ ਜਿਹੜੀ ਹੈਗੀ ਹੈ ਗਲਤੀ ਕਰ ਬੈਠਿਆ ਵੀ ਮੈਂ ਅਕਾਲ ਤਖਤ ਸਾਹਿਬ ਤੇ ਝੂਠ ਬੋਲਿਆ ਸੀ।
ਇੱਥੇ ਮੈਂ ਆਉਣਾ ਚਾਹੁੰਦਾ ਸੀ ਜਿੱਥੇ ਤੁਸੀਂ ਆ ਗਏ ਹੋ, ਮਾਘੀ ਦੇ ਮੇਲੇ ਦੀ ਗੱਲ ਹੀ ਆਪਾਂ ਕਰਨੀ ਚਾਹੁੰਦੇ ਸੀਗੇ। ਇਸ ਮਾਘੀ ਦੇ ਮੇਲੇ ਦੇ ਉੱਪਰ ਇਕੱਠ ਦੀ ਜਿਹੜੀ ਗੱਲ ਕਰਦੇ, ਅੱਜ ਸੁਖਬੀਰ ਸਿੰਘ ਬਾਦਲ ਹੋਣਾ ਦੇ ਜਿਹੜੀ ਵੀਡੀਓ ਆਈ ਆ, ਵਾਇਰਲ ਹੋ ਰਹੀ ਆ, ਉਹ ਇਕੱਠ ਦੀ ਤਿਆਰੀ ਦੇ ਵਿੱਚ ਦੁਬਾਰੇ ਉਹਨਾਂ ਨੇ ਪੂਰੀ ਤਿਆਰੀ ਕਰਕੇ ਉਹ ਮੈਦਾਨ ਦੇ ਵਿੱਚ ਨਿੱਤਰਿਆ ਔਰ ਵੱਡੀ ਲੜਾਈ ਇਹਨੂੰ ਦੱਸ ਰਿਹਾ ਕਿ ਲੜਾਈ ਸ਼ੁਰੂ ਹੋ ਗਈ ਹੈ। ਸੋ ਮਾਘੀ ਦੇ ਮੇਲੇ ਦੇ ਉੱਪਰ ਜਿਹੜੇ ਇਕੱਠ ਰੱਖੇ ਗਏ ਨੇ, ਉਹਦੇ ਵਿੱਚ ਦੂਸਰਾ ਇਕੱਠ ਹੈ ਜਿਹੜਾ ਉਹ ਭਾਈ amritpal singh ਹੋਣਾ ਦੇ ਪਿਤਾ ਤਰਸੇਮ ਸਿੰਘ ਹੋਣੀ ਤੇ ਉਹਨਾਂ ਦੇ ਨਾਲ ਹੀ ਸਰਬਜੀਤ ਸਿੰਘ ਜਿਹੜੇ ਕਿ ਆਪਣਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਵੱਲੋਂ ਇਕੱਠ ਰੱਖਿਆ ਜਾ ਰਿਹਾ। ਤੇ ਉਹਦੇ ਵਿੱਚ ਵੀ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਵੀ ਉਹਦਾ ਨਾਮ ਹੈ ਜਿਹੜਾ ਉਹ akali dal ਅਨੰਦਪੁਰ ਸਾਹਿਬ ਰੱਖਿਆ ਜਾਊਗਾ, ਨਵਾਂ akali dal ਜਿਹੜਾ ਬਣਨਾਗਾ। ਫਿਰ ਉਹ ਇਹ ਵੀ ਕਹਿ ਰਹੇ ਨੇ ਇੱਕ ਵੀਡੀਓ ਦੇ ਵਿੱਚ ਵੀ ਅਜੇ ਤਾਂ ਉਹਨਾਂ ਨੂੰ ਨਾਂ ਦਿੱਲੀ ਤੋਂ ਫਾਈਨਲ ਹੋ ਕੇ ਨਹੀਂ ਆਇਆ। ਇਹ ਕਿੱਥੋਂ ਫਾਈਨਲ ਹੋ ਕੇ ਆਉਣੇ ਆ ਜੀ ਨਾਂ, ਕਿਹੜੇ akali dal ਬਣਨੇ ਆ ਔਰ ਕਿੱਥੋਂ ਆ ਕੇ ਬਣਨੇ ਆ? ਜਿਹੜੇ ਉਹ ਸਰਬਜੀਤ ਸਿੰਘ ਕਹਿ ਰਿਹਾ ਵੀ ਉਹਦਾ ਨਾਂ ਹਜੇ ਫਾਈਨਲ ਹੋ ਕੇ ਆਉਣਾ ਦਿੱਲੀੋਂ, ਕਿੱਥੋਂ ਆਉਣਾ ਜੀ ਉਹ?
ਦੇਖੋ ਜੀ, ਉਹ ਤਾਂ ਜਿਹੜਾ ਪ੍ਰਸ਼ਨ ਹੈ ਇਹਦਾ ਜਵਾਬ ਤਾਂ ਸਰਦਾਰ ਸਰਬਜੀਤ ਸਿੰਘ ਖਾਲਸਾ ਹੀ ਦੇ ਸਕਦੇ ਹੈ।
ਜੀ
ਮੈਂ ਤਾਂ ਇਹਦਾ ਜਵਾਬ ਦੇ ਨਹੀਂ ਸਕਦਾ ਵੀ ਦਿੱਲੀ ਤੋਂ ਕੌਣ ਫਾਈਨਲ ਕਰਕੇ ਭੇਜੂਗਾ, ਕਿਵੇਂ ਫਾਈਨਲ ਹੋ ਕੇ ਨਾ ਆਊਗਾ। ਪਰੰਤੂ ਇੱਕ ਗੱਲ ਜ਼ਰੂਰ ਹੈ ਕਿ ਮੇਰੇ ਕੋਲੇ ਕੁਝ ਮਹੀਨਾ ਪਹਿਲਾਂ ਸਰਦਾਰ ਤਰਸੇਮ ਸਿੰਘ ਤੇ ਸਰਦਾਰ ਪਰਮਜੀਤ ਸਿੰਘ ਜੌਹਲ ਆਏ ਸੀ ਤੇ ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਸੀ, ਉਹਦੀਆਂ ਫੋਟੋਆਂ ਵੀ ਵਾਇਰਲ ਹੋਈਆਂ ਸੀ ਇੱਥੇ ਆਉਣ ਦੀਆਂ, ਆਪਣੇ ਜਿਹੜਾ ਸੀਗਾ।
ਜੀ ਹਾਂਜੀ ਬਿਲਕੁਲ।
ਹਾਂ, ਉਸ ਸਮੇਂ ਉਹਨਾਂ ਨੇ ਕਿਹਾ ਸੀ ਵੀ ਨਵੀਂ ਪਾਰਟੀ ਬਣਾਉਣੀ ਹੈ, ਤੁਹਾਡਾ ਕੀ ਸੁਝਾਅ ਹੈ ਵੀ ਪ੍ਰੈਜ਼ੀਡੀਅਮ ਬਣਾਉਣੀ ਚਾਹੀਦੀ ਹੈ ਜਾਂ ਭਾਈ amritpal singh ਉਹਦੇ ਪ੍ਰਧਾਨ ਹੋਣੇ ਚਾਹੀਦੇ ਨੇ। ਮੈਂ ਸਪਸ਼ਟ ਤੌਰ ਤੇ ਕਿਹਾ ਸੀ ਵੀ ਪ੍ਰੈਜ਼ੀਡੀਅਮ ਦਾ ਤਾਂ ਜਿਹੜਾ ਤਾਂ ਉਹ ਤਜਰਬਾ ਹੈ ਉਹ ਫੇਲ ਹੋ ਚੁੱਕਿਆ ਤੇ ਭਾਈ amritpal singh ਜੀ ਜਿਹੜੇ ਹੈ ਉਸ ਦੇ ਪ੍ਰਧਾਨ ਹੋਣੇ ਚਾਹੀਦੇ ਨੇ ਤੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਸਰਦਾਰ ਤਰਸੇਮ ਸਿੰਘ ਕਾਰਜਕਾਰੀ ਪ੍ਰਧਾਨ ਹੋਣੇ ਚਾਹੀਦੇ ਆ। ਇਹ ਰਾਏ ਮੈਂ ਦਿੱਤੀ ਸੀ। ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਸੀ ਵੀ ਜਦੋਂ ਪਾਰਟੀ ਅਸੀਂ ਬਣਾਵਾਂਗੇ ਤਾਂ ਫਿਰ ਪਾਰਟੀ ਬਣਾਉਣ ਦੇ ਸਮੇਂ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਵਿਸਤਾਰ ਨਾਲ ਬਹਿ ਕੇ, ਪਾਰਟੀ ਦਾ ਕੀ ਨਾਮ ਹੋਵੇ। ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀ ਕਿ akali dal ਇੱਕ ਵੱਡਾ ਨਾਂ ਹੈ ਤੇ ਆਪਾਂ ਇਸ ਨੂੰ ਅੱਖੋਂ ਉਹਲੇ ਨਹੀਂ ਕਰ ਸਕਦੇ ਕਿ akali dal ਦੇ ਨਾਲ ਕੋਈ ਜਿਹੜਾ ਹੈ ਉਹ ਨਾਂ ਨਾਲ ਲਾਉਣਾ ਜ਼ਰੂਰੀ ਹੋਊਗਾ। ਤੇ ਉਹ ਕਹਿੰਦੇ ਸੀ ਵੀ ਤੁਹਾਡੇ ਨਾਲ ਗੱਲਬਾਤ ਕਰਕੇ ਫਿਰ ਅਸੀਂ ਫੈਸਲਾ ਲਵਾਂਗੇ। ਪਰੰਤੂ ਅਫਸੋਸ ਦੀ ਗੱਲ ਹੈ ਕਿ ਹੁਣ ਉਹਨਾਂ ਨੇ ਪਾਰਟੀ ਦਾ ਐਲਾਨ ਕਰਨ ਵੇਲੇ ਨਾ ਤਾਂ ਮੇਰੇ ਨਾਲ ਕੋਈ ਸਲਾਹ ਕੀਤੀ ਹੈ, ਇੱਥੋਂ ਤੱਕ ਕਿ ਮੈਨੂੰ ਦੱਸਿਆ ਤੱਕ ਨਹੀਂ ਕਿ ਪਾਰਟੀ ਜਿਹੜੀ ਆ ਉਹ ਕਾਇਮ ਹੋਣ ਜਾ ਰਹੀ ਹੈ ਜਾਂ ਮੁਕਤਸਰ ਦੇ ਮਾਘੀ ਦੇ ਮੇਲੇ ਤੇ ਕਾਨਫਰੰਸ ਹੋਣ ਜਾ ਰਹੀ ਹੈ ਜਾਂ ਹੋਰ ਕੋਈ ਗੱਲਬਾਤ ਨਹੀਂ ਕੀਤੀ। ਮੈਂ ਟੈਲੀਫੋਨ ਕਰਕੇ ਸਰਦਾਰ ਤਰਸੇਮ ਸਿੰਘ ਨੂੰ ਪੁੱਛਿਆ ਬਈ ਇਹ ਜਿਹੜਾ ਮੈਂ ਜਿਹੜਾ ਇੰਟਰਨੈਟ ਤੇ ਦੇਖਿਆ ਜਾਂ ਪ੍ਰੈਸ ਦੇ ਵਿੱਚ ਦੇਖਿਆ ਵੀ ਪਾਰਟੀ ਬਣ ਰਹੀ ਹੈ, ਤੁਸੀਂ ਇਹ ਜਿਹੜੀ ਹੈ, ਉਹ ਕਹਿੰਦੇ ਹਾਂ ਜੀ ਇਹ ਫਾਈਨਲ ਹੋ ਗਿਆ ਤੇ ਇਹ ਪਾਰਟੀ ਜਿਹੜੀ ਹੈਗੀ ਹੈ ਇਹ ਪਾਰਟੀ ਬਣ ਰਹੀ ਹੈ।
ਹੂੰ ਹੂੰ
ਉਹਨਾਂ ਨੇ ਮੈਨੂੰ ਇਹ ਗੱਲ ਕਹੀ। ਤੇ ਹੁਣ ਜਿਹੜਾ ਹੈਗਾ ਵੀ ਅਨੰਦਪੁਰ ਸਾਹਿਬ ਰੱਖ ਲਿਆ, ਇਹ ਵੀ ਮੈਨੂੰ ਜਿਹੜਾ ਹੈ ਸਰਦਾਰ ਸਰਬਜੀਤ ਸਿੰਘ ਖਾਲਸਾ ਦੇ ਬਿਆਨ ਤੋਂ ਬਾਅਦ ਪਤਾ ਲੱਗਿਆ ਵੀ ਅਨੰਦਪੁਰ ਸਾਹਿਬ। ਫਿਰ ਉਹਨਾਂ ਦਾ ਦੂਜਾ ਬਿਆਨ ਆ ਗਿਆ ਕਿ ਜੀ ਇਹ ਤੁਸੀਂ ਗਲਤ ਸਮਝੇ ਉਹ ਪ੍ਰੈਸ ਵਾਲਿਆਂ ਨੂੰ, ਮੈਂ ਤਾਂ ਇਹ ਗੱਲ ਕਹੀ ਨਹੀਂ ਸੀ ਵੀ ਅਨੰਦਪੁਰ ਸਾਹਿਬ ਰੱਖਿਆ।
ਹੂੰ
ਤੇ ਉਹ ਗੱਲਾਂ ਦਾ ਮੈਨੂੰ ਨਹੀਂ ਪਤਾ ਕਿ ਕਿਹਨੇ ਫਾਈਨਲ ਕਰਨਾ, ਕਿਵੇਂ ਫਾਈਨਲ ਕਰਨਾ, ਕਿਉਂਕਿ ਮੈਨੂੰ ਤਾਂ ਉਹ ਸਾਰੇ ਜਿਹੜਾ ਜਾਬਤੇ 'ਚ ਪ੍ਰੋਸੈਸ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਦੇਖੋ, ਗੱਲ ਇਹ ਹੁੰਦੀ ਹੈ ਕਿ ਮੈਨੂੰ ਪਤਾ ਲੱਗਿਆ ਕਿ ਕਈਆਂ ਦੀ amritpal singh ਨਾਲ ਵੀ ਗੱਲ ਕਰਾਈ ਗਈ ਉੱਥੇ ਜੇਲ੍ਹ ਦੇ ਵਿੱਚ ਵੀ ਟੈਲੀਫੋਨ ਤੇ, ਉਹ ਇਹੋ ਜਿਹੇ ਬੰਦੇ ਜਿਹੜੇ ਕਿ ਇੱਧਰ ਪੰਥਕ ਸਫਾਂ ਦੇ ਵਿੱਚ ਕਦੇ ਰਹੇ ਨਹੀਂ, ਕੁਛ ਨਹੀਂ, ਪਰੰਤੂ ਮੇਰੇ ਨਾਲ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਇਸ ਬਾਰੇ ਵੀ ਕੀ ਕਰਨਾ। ਹੁਣ ਫਿਰ ਜਿਹੜਾ ਹੈਗਾ ਜੇ ਤਾਂ ਇੱਕ ਭੇਦ ਬਣਿਆ ਹੋਇਆ ਬਈ ਕੀ ਕਿਵੇਂ ਫਾਈਨਲ ਹੋਣਾ, ਨਾਂ ਕਿਹੜਾ ਫਾਈਨਲ ਕਰੂਗਾ, ਕੌਣ ਨਾਂ ਰੱਖੂਗਾ, ਕੌਣ ਨਹੀਂ ਰੱਖੂਗਾ। ਮੈਂ ਅਜੇ ਵੀ amritpal singh ਨਾਲ ਹੈ, ਮੇਰੀ ਹਮਦਰਦੀ ਵੀ ਉਹਨਾਂ ਨਾਲ ਹੈ ਤੇ ਮੈਂ ਸਮਝਦਾ ਕਿ ਉਹੀ ਜਿਹੜਾ ਪੰਥ ਦੇ ਵਿੱਚ ਪਏ ਹੋਏ ਖਲਾਅ ਨੂੰ ਪੂਰਾ ਕਰ ਸਕਦੇ ਨੇ।
ਤੁਸੀਂ ਤੁਸੀਂ ਕਈ ਵਾਰ ਮਿਲ ਕੇ ਵੀ ਆਏ ਹੋ ਜੇਲ੍ਹ ਦੇ ਵਿੱਚ, ਉਸ ਸਮੇਂ ਦੌਰਾਨ ਤੁਹਾਡੀ ਕੋਈ ਇਸ ਬਾਰੇ ਗੱਲਬਾਤ ਹੋਈ ਸੀ ਉਹਨਾਂ ਨਾਲ ਕੋਈ ਨਵੀਂ ਪਾਰਟੀ ਬਾਰੇ? ਕਿਉਂਕਿ ਉਹ ਇਹ ਵੀ ਲੋਕਾਂ ਦੇ ਵਿੱਚ ਆਉਂਦਾ ਵੀ ਜਿਹੜਾ ਉਹਨਾਂ ਨੂੰ ਚੋਣ ਲੜਾਉਣ ਦਾ ਪ੍ਰੋਸੈਸ ਹੈ ਇਹ ਤੁਹਾਡੇ ਵੱਲੋਂ ਹੀ ਸ਼ੁਰੂ ਕੀਤਾ ਗਿਆ, ਸਾਰੀ ਗੱਲ ਤੁਸੀਂ ਲਿਆ ਕੇ ਪਹਿਲਾਂ ਕਿਹਾ ਸੀਗਾ ਵੀ ਉੱਥੇ ਚੋਣ ਵੀ ਲੜਨਗੇ ਜਾਂ ਸਾਰੀ ਗੱਲਬਾਤ ਉਸ ਸਮੇਂ ਤੁਸੀਂ ਅਹਿਮ ਭੂਮਿਕਾ ਜਿਹੜੀ ਉਹ ਨਿਭਾ ਰਹੇ ਸੀਗੇ। ਸੋ amritpal singh ਉਹਨਾਂ ਨਾਲ ਜਿਹੜੀ ਗੱਲਬਾਤ ਹੋਈ, ਕੀ ਕਦੇ ਕੋਈ ਗੱਲ ਹੋਈ ਇਸ ਤਰ੍ਹਾਂ ਦੀ ਵੀ ਕੋਈ ਆਪਾਂ ਨਵੀਂ ਪਾਰਟੀ ਇਸ ਤਰ੍ਹਾਂ ਦੀ ਕੋਈ ਬਣਾਉਣੀ ਹੈ?
ਦੇਖੋ ਜੀ, ਮੈਂ ਸਿਆਸਤ ਵਿੱਚ ਆਉਣ ਤੋਂ ਪਹਿਲੇ ਦਿਨ ਤੋਂ ਉਹਨਾਂ ਨੂੰ ਕਹਿ ਰਿਹਾ ਸੀ ਕਿ ਸਿਆਸਤ ਵਿੱਚ ਆਉਣਾ ਚਾਹੀਦਾ। ਜਿੰਨਾ ਚਿਰ ਸਿਆਸਤ ਵਿੱਚ ਨਹੀਂ ਆਉਂਦੇ, ਰਾਜਨੀਤੀ ਵਿੱਚ ਨਹੀਂ ਆਉਂਦੇ, ਓਨਾ ਚਿਰ ਜਿਹੜਾ ਹੈ ਪੰਥ ਦਾ ਕੋਈ ਮਸਲਾ ਹੱਲ ਨਹੀਂ ਹੋ ਸਕਦਾ। ਤੇ ਉਹਨਾਂ ਨੂੰ ਡਿਬਰੂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਇੱਥੋਂ ਖਡੂਰ ਸਾਹਿਬ ਦੀ ਸੀਟ ਤੋਂ ਪਾਰਲੀਮੈਂਟ ਦੀ ਇਲੈਕਸ਼ਨ ਲਈ ਰਾਜੀ ਕਰਨ ਵਾਲਾ ਮੈਂ ਹੀ ਸੀ, ਤੇ ਮੈਂ ਹੀ ਜਿਹੜਾ ਸੀਗਾ ਉਹਨਾਂ ਨੂੰ ਰਾਜੀ ਕੀਤਾ ਤੇ ਮੈਂ ਹੀ ਜੇਲ੍ਹ ਦੇ ਦਰਵਾਜ਼ੇ ਚੋਂ ਨਿਕਲਣ ਸਾਰ ਐਲਾਨ ਕਰਤਾ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਮੈਂ ਐਲਾਨ ਕਰਨ ਦੇ ਵਿੱਚ ਦੇਰ ਕਰਤੀ ਤਾਂ ਇਹ ਗੱਲ ਖਤਮ ਹੋ ਜਾਣੀ ਹੈ, ਇਹ ਇਹਨਾਂ ਨੂੰ ਚੋਣ ਇਹਨਾਂ ਨੇ ਜਿਹੜੀ ਆ ਉਹ ਲੜਨੀ ਨਹੀਂ ਹੈ।
ਹੂੰ ਹੂੰ ਹੂੰ
ਤੇ ਇਸ ਲਈ ਮੈਂ ਜੇਲ੍ਹ ਤੋਂ, ਜੇ ਪ੍ਰੈਸ ਵਾਲੇ ਉੱਥੇ ਮੌਜੂਦ ਸੀ ਜੇਲ੍ਹ ਦੇ ਗੇਟ ਤੇ, ਤੇ ਮੈਂ ਜੇਲ੍ਹ ਦੇ ਗੇਟ ਤੇ ਹੀ ਐਲਾਨ ਕਰਿਆ। ਇਹ ਗੱਲ ਮੈਂ ਪਾਰਟੀ ਵਾਲੀ ਵੀ ਗੱਲ ਕਰੀ ਸੀ ਤੇ ਮੇਰੀ ਸਲਾਹ ਉਦੋਂ ਇਹ ਸੀ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜੀ ਜਾਵੇ।
ਹੂੰ
ਮੈਂ ਇੱਕ ਸੀਟ ਤੇ ਚੋਣ ਲੜਨ ਲਈ ਨਹੀਂ ਕਿਹਾ ਸੀ ਵੀ ਕੱਲੀ ਖਡੂਰ ਸਾਹਿਬ ਤੇ, ਪਰੰਤੂ ਉਹ ਬੜੀ ਮੁਸ਼ਕਲ ਨਾਲ ਕੱਲੀ ਖਡੂਰ ਸਾਹਿਬ ਦੀ ਸੀਟ ਤੇ ਚੋਣ ਲੜਨ ਦੇ ਲਈ ਜਿਹੜੇ ਸੀ ਉਹ ਮੰਨੇ। ਪਾਰਟੀ ਦੇ ਲਈ ਵੀ ਜਿਹੜੀ ਸੀ ਕਿ ਮੈਂ ਉਹਨਾਂ ਨਾਲ ਗੱਲ ਕੀਤੀ ਸੀ, ਵਿਸਤਾਰ ਨਾਲ ਗੱਲ ਕੀਤੀ ਸੀ, ਬਹੁਤ ਮੁਲਾਕਾਤਾਂ ਵੀ ਕਰੀ ਸੀ ਤੇ ਮੈਂ ਕਿਹਾ ਸੀ ਕਿ ਪਾਰਟੀ ਉਹ ਜਿਹੜੀ ਹੈਗੀ ਆ ਬਣਾਉਣੀ ਚਾਹੀਦੀ ਹੈ। ਪਰੰਤੂ ਉਸ ਸਮੇਂ ਪਾਰਟੀ ਦੀ ਬਣਤਰ ਬਾਰੇ, ਪਾਰਟੀ ਦੇ ਨਾਮ ਬਾਰੇ ਤੇ ਪਾਰਟੀ ਦਾ ਕੀ ਏਜੰਡਾ ਹੋਊਗਾ, ਉਸ ਦੀ ਰੂਪਰੇਖਾ ਕੀ ਹੋਊਗੀ, ਉਹ ਗੱਲ ਨਹੀਂ ਹੋਈ ਸੀ। ਉਹ ਇੱਕ ਜਨਰਲ ਗੱਲ ਹੋਈ ਸੀ ਵੀ ਪਾਰਟੀ ਜਿਹੜੀ ਹੈਗੀ ਆ ਉਹ ਬਣਾਉਣੀ ਚਾਹੀਦੀ ਹੈ। ਤੇ ਹੁਣ ਜਿਹੜੇ ਮਤਲਬ ਉਸ ਤੋਂ ਬਾਅਦ ਮੇਰੇ ਨਾਲ ਗੱਲ ਨਹੀਂ ਕੀਤੀ। ਤੇ ਆਹ ਜਿਹੜੇ ਦੱਸਿਆ ਵੀ ਸਰਦਾਰ ਤਰਸੇਮ ਸਿੰਘ ਆਏ ਸੀ, ਸਰਦਾਰ ਪਰਮਜੀਤ ਸਿੰਘ ਜੌਹਲ ਆਏ ਸੀ, ਉਹ ਮੈਂ ਤੁਹਾਨੂੰ ਦੱਸਤਾ ਵੀ ਉਨੀ ਗੱਲ ਮੇਰੇ ਨਾਲ ਕਈ ਮਹੀਨੇ ਪਹਿਲਾਂ ਹੋਈ ਸੀ। ਅੱਜ ਵੀ ਮੈਂ ਜਿਹੜਾ ਹੈ ਭਾਈ amritpal singh ਦਾ ਹਮਾਇਤੀ ਹਾਂ, ਮੈਂ ਸਮਝਦਾ ਵੀ ਉਹ ਖਲਾਅ ਨੂੰ ਪੂਰਾ ਕਰ ਸਕਦੇ ਹੈ। ਪਰੰਤੂ ਇੱਕ ਗੱਲ ਬੜੀ ਵੱਡੀ ਹੈ ਕਿ ਦੇਖੋ, ਬਾਬਾ ਜੋਗਿੰਦਰ ਸਿੰਘ ਜਿਹੜੇ ਸਿੱਖ ਰਾਜਨੀਤੀ ਦੇ ਵਿੱਚ ਆਏ ਤੇ ਜਦੋਂ ਬਾਬਾ ਜੋਗਿੰਦਰ ਸਿੰਘ ਆਏ ਤੇ ਮੈਂ ਅੰਤ ਤੱਕ ਉਹਨਾਂ ਦਾ ਸਾਥ ਨਿਭਾਇਆ। ਉਹ ਇੱਕ ਮੈਂ ਸਮਝਦਾ ਇੱਕ ਮਹਾਨ ਹਸਤੀ ਸੀ ਖਾਲਸਾ ਪੰਥ ਦੀ ਰਾਜਨੀਤੀ ਵਿੱਚ। ਤੇ ਉਸ ਸਮੇਂ ਉਹ ਸਾਰੀਆਂ ਪਾਰਟੀਆਂ ਜਿਹੜੀਆਂ ਸੀ, ਲੌਂਗੋਵਾਲ akali dal ਸੀ ਜਿਹਦਾ ਸੁਰਜੀਤ ਸਿੰਘ ਪ੍ਰਧਾਨ ਸੀ, ਤੇ ਬਾਦਲ akali dal ਸੀ ਜਿਹਦਾ parkash Singh badal ਪ੍ਰਧਾਨ ਸੀ, ਇਹ ਸਾਰਿਆਂ ਨੂੰ ਖਤਮ ਕਰਕੇ ਉਸ ਯੂਨਾਈਟਿਡ akali dal ਨੂੰ ਮਾਨਤਾ ਮਿਲ ਗਈ ਸੀ। ਪਰੰਤੂ ਬਾਬਾ ਜੋਗਿੰਦਰ ਸਿੰਘ ਨੇ ਜਿਹੜਾ ਸੀ ਵੀਹ ਮਈ ਉੱਨੀ ਸੌ ਪਚਾਸੀ ਨੂੰ ਜਦੋਂ ਸਾਡਾ ਸ਼੍ਰੋਮਣੀ ਯੂਨਾਈਟਿਡ akali dal ਸਥਾਪਿਤ ਹੋਇਆ ਗੁਰਦੁਆਰਾ ਸ਼ਹੀਦਾਂ ਅੰਮ੍ਰਿਤਸਰ ਦੇ ਵਿੱਚ, ਉਸ ਸਮੇਂ ਉਹਨਾਂ ਨੇ ਕਹਿਤਾ ਵੀ ਮੈਂ ਸੁਣਿਆ, ਮੈਂ ਸ਼ਕਲ ਤੋਂ ਤਾਂ ਨਹੀਂ ਦੇਖਿਆ ਕਦੇ ਸਿਮਰਨਜੀਤ ਸਿੰਘ ਮਾਨ ਨੂੰ, ਕਿ ਉਹ ਪ੍ਰਧਾਨ ਹੋਣਾ ਪ੍ਰਧਾਨ ਬਣ ਜਾਂਦਾ। ਮੈਂ ਇਸ ਦੀ ਪੁਰਜੋਰ ਵਿਰੋਧਤਾ ਕੀਤੀ ਸੀ ਕਿ ਬਾਬਾ ਜੀ, ਜਿਹਨੂੰ ਤੁਸੀਂ ਦੇਖਿਆ ਹੀ ਨਹੀਂ ਉਹ ਪ੍ਰਧਾਨ ਕੀ ਹੈ? ਜੇ ਤੁਹਾਨੂੰ ਪਿੱਛੋਂ ਮਿਲਿਆ, ਤੁਸੀਂ ਉਹਨੂੰ ਯੋਗ ਸਮਝੋਗੇ ਸਿਮਰਨਜੀਤ ਸਿੰਘ ਮਾਨ ਨੂੰ, ਤਾਂ ਉਹਨੂੰ ਮੁੱਖ ਮੰਤਰੀ ਬਣਾ ਦਿਓ ਜਿਹੜਾ ਪੰਜਾਬ ਦਾ। ਪਰ ਮੈਂ ਨਹੀਂ ਇਸ ਗੱਲ ਨਾਲ ਸਹਿਮਤ ਬਈ ਉਹ ਤੁਸੀਂ ਐਕਟਿੰਗ ਪ੍ਰਧਾਨ ਹੋਵੋ ਤੇ ਉਹ ਪ੍ਰਧਾਨ ਹੋਵੇ, ਮੈਂ ਵੀ ਕਦੇ ਉਹਨੂੰ ਦੇਖਿਆ ਨਹੀਂ। ਤੇ ਨਿਸ਼ਚਿਤ ਤੌਰ ਤੇ ਜੇ ਤੁਸੀਂ ਉਹਨੂੰ ਪ੍ਰਧਾਨ ਬਣਾਓਗੇ, ਤੁਸੀਂ ਲਾਂਭੇ ਹੋ ਜਾਓਗੇ ਸਿੱਖ ਸਿਆਸਤ ਤੋਂ, ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਊਗਾ, ਕਿਉਂਕਿ ਤੁਹਾਡੇ ਨਾਲ ਤਾਂ ਅਸੀਂ ਫਿਰਦੇ ਰਹੇ ਹਾਂ। ਅਸੀਂ ਸਿਮਰਨਜੀਤ ਸਿੰਘ ਮਾਨ ਦੇ ਨੂੰ ਤਾਂ ਕਦੇ ਲੀਡਰ ਮੰਨਿਆ ਨਹੀਂ, ਅਸੀਂ ਤਾਂ ਬਾਬਾ ਜੋਗਿੰਦਰ ਸਿੰਘ ਨੂੰ ਲੀਡਰ ਬਣਿਆ। ਤੇ ਬਾਬਾ ਜੋਗਿੰਦਰ ਸਿੰਘ ਕਿਉਂਕਿ ਬੜੀ ਵੱਡਾ ਜਿਹੜੀ ਸ਼ਖਸੀਅਤ ਸੀ, ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸਤਿਕਾਰਯੋਗ ਪਿਤਾ ਸੀ ਤੇ ਬੜੀ ਪਹੁੰਚੀ ਹੋਈ ਹਸਤੀ ਸੀ ਖਾਲਸਾ ਪੰਥ ਦੇ ਵਿੱਚ, ਬਾਣੀ ਤੇ ਬਾਣੇ ਦੇ ਧਾਰਨੀ ਸੀ, ਤੇ ਤੁਹਾਡੇ ਨਾਲ ਇਹ ਜਿਹੜਾ ਖਾਲਸਾ ਪੰਥ ਚੱਲੂਗਾ, ਉਹਨਾਂ ਨੇ ਗੱਲ ਨਹੀਂ ਮੰਨੀ। ਮੈਂ ਕਿਹਾ ਜੀ ਰਜਿਸਟਰ ਦਿਓ, ਮੈਂ ਵਿਰੋਧਤਾ ਕਰਨ ਨੂੰ ਨਹੀਂ ਹਟਦਾ, ਮੈਂ ਰਜਿਸਟਰ ਵਿੱਚ ਡਿਸੈਂਟਿੰਗ ਨੋਟ ਲਿਖੂੰਗਾ, ਉਹ ਮੈਂ ਲਿਖਿਆ। ਫੇਰ ਅੱਗੇ ਗੱਲ ਚੱਲੀ ਵੀ ਇਹ ਗੱਲ ਗਲਤ ਹੈ, ਇਹ ਪੰਥ ਲਈ ਘਾਤਕ ਹੋਊ, ਤੇ ਜਿਹੜਾ ਅਸੀਂ ਸਾਨੂੰ ਮਾਨਤਾ ਮਿਲ ਗਈ ਤੇ ਬਈ ਇੱਕੋ ਇੱਕ ਜਿਹੜਾ akali dal ਹੈ, ਯੂਨਾਈਟਿਡ akali dal ਹੈ, ਉਹ ਮਾਨਤਾ ਖਤਮ ਹੋ ਜੂ ਜਦੋਂ ਸਿਮਰਨਜੀਤ ਸਿੰਘ ਮਾਨ ਉਹ ਸਾਡੇ ਗਲ ਪਊਗਾ, ਬਿਨਾਂ ਮਤਲਬ ਪਊਗਾ ਕਿ ਜੀ ਤੁਸੀਂ ਅਸਲ 'ਚ ਬਾਬਾ ਜੀ ਦੇ ਵਫਾਦਾਰ ਹੋ, ਮੇਰੇ ਨਾਲ ਤਾਂ ਤੁਹਾਡੀ ਕੋਈ ਗੱਲ ਹੀ ਨਹੀਂ ਸੀ। ਤੇ ਅੱਜ ਵੀ ਜੇ ਇਹ ਜਿਹੜੀ amritpal singh ਵਾਲੀ ਪਾਰਟੀ ਬਣਦੀ ਹੈ ਜਾਂ ਤਰਸੇਮ ਸਿੰਘ ਨੇ, ਇਹ ਜੇ ਆਪਣੇ ਵਫਾਦਾਰਾਂ ਨੂੰ ਜਿਹੜੇ ਹੈ ਜੇ ਉਹ ਭੁੱਲ ਜਾਣਗੇ, ਪੁਰਾਣਿਆਂ ਨੂੰ ਭੁੱਲ ਜਾਣਗੇ, ਜਿਨ੍ਹਾਂ ਨੇ ਕੰਮ ਕੀਤਾ, ਨਵਿਆਂ ਨੂੰ ਲੈ ਕੇ ਆਉਣਗੇ ਤੇ ਉਹੀ ਗੱਲ ਕਰਨਗੇ, ਤੇ ਫਿਰ ਜਿਹੜਾ ਹੈਗਾ ਉਹੀ ਹਸਰ ਹੋਊ ਜਿਹੜਾ ਸਿਮਰਨਜੀਤ ਸਿੰਘ ਮਾਨ ਦਾ ਹੋਇਆ। ਸਿਮਰਨਜੀਤ ਸਿੰਘ ਮਾਨ ਕਦੇ ਵਿਧਾਨ ਸਭਾ ਦੀ ਚੋਣ ਨਹੀਂ ਜਿੱਤ ਸਕਿਆ, ਕਦੇ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣਾ ਸਕਿਆ। ਚਲੋ ਆਪਦੀ ਸੀਟ ਜਿਹੜੀ ਜਿੱਤ ਕੇ ਉਹਦੇ ਨਾਲ ਪੰਥ ਦਾ ਕੁਛ ਸਰਿਆ ਨਹੀਂ ਹੈ, ਕਦੇ ਜਿੱਤ ਜੇ ਕਦੇ ਹਾਰ ਜੇ। ਸੋ ਜਿਹੜਾ ਹੈਗਾ ਉਹ ਜਿਹੜਾ ਆਪਦੇ ਵਫਾਦਾਰਾਂ ਨੂੰ ਭੁੱਲ ਜਾਂਦਾ, ਆਪਦੇ ਵਫਾਦਾਰਾਂ ਦੀ ਗੱਲ ਨਹੀਂ ਕਰਦਾ, ਉਹਨਾਂ ਨਾਲ ਸਲਾਹ ਨਹੀਂ ਕਰਦਾ, ਆਪ ਮੁਹਾਰੇ ਚੱਲਦਾ, ਉਹ ਹਮੇਸ਼ਾ ਜਿਹੜਾ ਹੈਗਾ ਉਹ ਸਿਆਸਤ ਦੇ ਵਿੱਚੋਂ ਫੇਲ ਹੋ ਜਾਂਦਾ। ਤੇ ਫਿਰ ਫਿਰ ਤਾਂ sukhbir badal ਜਿਹੜਾ ਆਈ ਪਿਆ। ਜੇ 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 ਕੁਛ ਨਾ ਕਰ ਜੇ, ਹੁਣ ਦੱਸੋ ਬਾਬਾ ਜੀ ਦੇ ਪਿੱਛੋਂ ਸਿਮਰਨਜੀਤ ਸਿੰਘ ਮਾਨ ਬਣਾਤਾ, ਇਹ ਫਿਰ ਬਾਦਲ ਆ ਗਿਆ। ਉਹ ਇੱਕ ਵਾਰੀ ਸਮਾਪਤੀ ਕਰਤੀ ਸੀ, ਫਿਰ ਬਾਦਲ ਆ ਗਿਆ। ਸੋ ਬਾਦਲ ਜਿਹੜਾ ਹੈ ਇਹਦਾ ਪੋਲਾ ਨਹੀਂ ਹੈ sukhbir badal, ਇਹ ਫੇਰ ਤਿਆਰ ਹੈ, ਭਾਵੇਂ ਬਜਰ ਪਾਪ ਕੀਤੇ ਹੋਏ ਆ ਇਸਨੇ। ਜੇ ਇਹ ਕਮਜ਼ੋਰੀ ਦਿਖਾਉਣਗੇ ਆਪਦੀ ਇਹ ਕਮਜ਼ੋਰੀ ਇਸ ਪੱਖੋਂ ਕਿ ਆਪਣੇ ਪੁਰਾਣੇ ਵਫਾਦਾਰਾਂ ਨੂੰ ਭੁੱਲ ਕੇ ਨਵਿਆਂ ਨੂੰ ਲਿਆਉਣਗੇ, ਤਾਂ ਫਿਰ ਪਾਰਟੀ ਦਾ ਹਸਰ ਬਹੁਤ ਭੈੜਾ ਹੋਊਗਾ।
ਨਹੀਂ, ਫਿਰ ਹੁਣ ਨਵੀਂ ਪਾਰਟੀ ਜਿਹੜੀ ਬਣ ਰਹੀ ਹੈ ਸ਼੍ਰੋਮਣੀ akali dal, ਚਲੋ ਅੰਮ੍ਰਿਤਸਰ ਆਪਣਾ ਅਨੰਦਪੁਰ ਸਾਹਿਬ ਨਾਂ ਰੱਖ ਲਿਆ ਉਹਨਾਂ ਨੇ ਜਾਂ ਕੋਈ ਹੋਰ ਨਾਂ ਰੱਖ ਲੈਣਗੇ ਅਦਰ, ਫਿਰ ਜਿਹੜੀ ਵਾਰਸ ਪੰਜਾਬ ਜਥੇਬੰਦੀ ਸੀ ਉਹਦਾ ਕੀ ਬਣੂਗਾ, ਜਿਹਦਾ Amritpal ਨੂੰ ਮੁਖੀ ਬਣਾਇਆ ਗਿਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਸਥਾਨ ਤੇ ਦਸਤਾਰਬੰਦੀ ਹੋਈ, ਉਹ ਉਹ ਕਿੱਧਰ ਗਈ ਫਿਰ ਜੀ, ਕਿੱਧਰ ਗਈ ਵਾਰਸ ਪੰਜਾਬ ਜਥੇਬੰਦੀ?
ਦੇਖੋ ਜੀ, ਉਹ ਤਾਂ ਵਾਰਸ ਪੰਜਾਬ ਦਾ ਤਾਂ ਫਿਰ ਭਾਈ amritpal singh ਨੂੰ ਪਤਾ ਹੋਊ, ਮੇਰੇ ਬਾਰੇ ਤਾਂ ਨਾ ਮੈਂ ਵਾਰਸ ਪੰਜਾਬ ਦਾ ਕਦੇ ਮੈਂਬਰ ਬਣਿਆ, ਨਾ ਮੈਂ ਵਾਰਸ ਪੰਜਾਬ ਦਾ ਮੈਂਬਰ ਸੀ, ਨਾ ਮੈਨੂੰ ਜਥੇਬੰਦੀ ਦਾ ਪਤਾ ਹੈ ਕਿ ਕਿਹੜੀ ਜਥੇਬੰਦੀ ਸੀ ਉਹ।
ਮੈਂ ਤੇ ਉਹ ਭਾਈ amritpal singh ਦੱਸਣ ਜੇ ਵੀ ਕੀ ਬਣੂ ਜਾਂ ਸਰਦਾਰ ਤਰਸੇਮ ਸਿੰਘ ਦੱਸਣ ਜੇ, ਮੇਰਾ ਤਾਂ ਉਹਦੇ ਨਾਲ ਕੋਈ ਵਾਸਤਾ ਨਹੀਂ।
ਦੂਸਰੇ ਪਾਸੇ ਹੁਣ ਜਿਹੜਾ ਬਾਗੀ ਧੜਾ ਸੀ akali dal ਦਾ, ਉਹਨੇ ਵੀ ਹੁਣ ਐਲਾਨ ਕਰਤਾ ਕਿ ਉਹ ਮਤਲਬ ਹੋਲੇ ਮਹੱਲੇ ਤੇ ਕੋਈ ਇਸ ਤਰ੍ਹਾਂ ਦਾ ਨਵਾਂ ਆਪਣਾ ਕਰਨਗੇ ਜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਸੁਖਬੀਰ ਸਿੰਘ ਬਾਦਲ ਹੁਣੀ ਨਹੀਂ ਮੰਨਦੇ।
ਹਾਂਜੀ,
ਸੋ ਮੰਨਣ ਵਾਲੀ ਗੱਲ ਤਾਂ ਦੂਰ ਰਹਿ ਗਈ, ਜਿਵੇਂ ਇਸ ਤਰ੍ਹਾਂ ਤੁਸੀਂ ਕਿਹਾ ਵੀ ਉਹ ਕਹੇ ਵੀ ਉੱਥੇ ਅਸੀਂ ਤਾਂ ਝੂਠ ਹੀ ਬੋਲਿਆ ਹੈ ਉਦੋਂ ਸਾਰਾ ਕੁਝ, ਤੇ ਉਸ ਤੋਂ ਬਾਅਦ ਮਤਲਬ ਜਿਹੜੀ ਧਾਰਮਿਕ ਸਜ਼ਾ ਸੀ ਉਹ ਤਾਂ ਉਹਨਾਂ ਨੇ ਮੰਨ ਲਈ, ਤੇ ਜਿਹੜੀ ਰਾਜਸੀ ਸਜ਼ਾ ਜਿਹਦੇ ਵਿੱਚ ਇਹ ਸੀਗਾ ਵੀ ਤੁਸੀਂ ਭਾਈ ਅਸਤੀਫੇ ਪ੍ਰਵਾਨ ਕਰੋ ਇਹਨਾਂ ਦੇ ਤੇ ਇਹਦੇ ਨਾਲ ਹੀ ਤੁਸੀਂ ਇੱਕ ਨਵੀਂ ਚੋਣ ਕਰੋ akali dal ਦੀ, ਨਵੀਂ ਇੱਕ ਮਤਲਬ ਜਿਹੜੀ ਕਮੇਟੀ ਬਣਾਈ ਸੀ ਉਹ ਤੋਂ ਭੱਜ ਗਏ ਜਿਹੜੀ ਦੂਸਰੀ, ਤੇ ਉਹ ਉਹਨੂੰ ਬਿਲਕੁਲ ਦਰਕਨਾਰ ਕਰਤਾ akali dal ਨੇ। ਹੁਣ ਸੁਖਬੀਰ ਸਿੰਘ ਬਾਦਲ ਹੁਣੀ ਜੇ ਉਹ ਉਹ ਕਹਿੰਦੇ ਆ ਵੀ ਉਹ ਨਹੀਂ ਉਸ ਗੱਲ ਨੂੰ ਮੰਨਦੇ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕਰਦੇ ਜਿਹੜਾ ਉਸ ਦਿਨ ਦੋ ਦੋ ਤਰੀਕ ਵਾਲਾ, ਤਾਂ ਉਹ ਵੀ ਇੱਕ ਨਵੀਂ ਰਾਜਸੀ ਧਿਰ ਬਣਾਉਣਗੇ। ਫਿਰ ਸਿੱਖਾਂ ਦੀ ਰਾਜਸੀ ਧਿਰ ਕਿਹੜੀ ਹੋਊਗੀ ਇਸ ਤੋਂ? ਹੁਣ ਅਸਲ ਦੇ ਵਿੱਚ ਜਿਹੜਾ ਭੰਬਲ ਭੂਸਾ ਮੈਂ ਕਹਿ ਰਿਹਾ ਸੀ ਪਹਿਲਾਂ ਤੋਂ ਇਹੀ ਪੈ ਰਿਹਾ ਵੀ ਹੁਣ ਜਿਹੜਾ akali dal ਬਾਦਲ ਆ ਉਹਨੂੰ ਸਿੱਖ ਕੌਮ ਰਿਜੈਕਟ ਕਰ ਚੁੱਕੀ ਆ, ਉਹ ਦੁਬਾਰੇ ਫੇਰ ਆਪਣੀ ਸਥਾਪਤੀ ਦੇ ਲਈ ਤਰਲੋ ਮੱਸੀ ਹੋ ਰਹੇ ਆ। ਤੇ ਦੂਸਰੇ ਪਾਸੇ ਜਿਨ੍ਹਾਂ ਨੂੰ ਸਿੱਖ ਕੌਮ ਨੇ ਮੈਂਡੇਟ ਦਿੱਤਾ, ਦੋ ਸੀਟਾਂ ਜਿਤਾਈਆਂ ਵੱਡੀ ਪੱਧਰ ਤੇ, ਉਹ ਜਿਸ ਤਰ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਉਹ ਉਹ ਵੀ ਮਤਲਬ ਜਨਮ ਤੋਂ ਪਹਿਲਾਂ ਹੀ ਵਿਵਾਦਾਂ 'ਚ ਘਿਰ ਗਈ ਨਵੀਂ ਪਾਰਟੀ। ਤੇ ਤੀਸਰਾ ਇਹ ਕਹਿ ਰਿਹਾ ਕਿ ਅਸੀਂ ਫੇਰ ਇੱਕ ਨਵੀਂ ਪਾਰਟੀ ਜਿਹੜਾ ਬਾਗੀ ਧੜਾ ਸੀਗਾ ਹੋਲੇ ਮਹੱਲੇ ਤੇ ਬਣਾਵਾਂ, ਫਿਰ ਇਹਨਾਂ ਦੇ ਸਿੱਖਾਂ ਦੀ ਪਾਰਟੀ ਕਿਹੜੀ ਹੋਊ?
ਦੇਖੋ, ਬਾਗੀ ਧੜੇ ਕੋਲੇ ਜੀ ਹੋਰ ਕੋਈ ਜਿਹੜਾ ਬਦਲ ਨਹੀਂ ਹੈ, ਕੋਈ ਆਪਸ਼ਨ ਨਹੀਂ ਹੈ, ਉਹਨਾਂ ਨੂੰ ਨਵੀਂ ਪਾਰਟੀ ਬਣਾਉਣੀ ਓ ਪਊਗੀ, ਕਿਉਂਕਿ ਜਿਹੜੀਆਂ ਦੋ ਮੱਦਾਂ ਸੀਗੀਆਂ, ਇੱਕ ਸੱਤ ਮੈਂਬਰੀ ਕਮੇਟੀ ਜਿਹੜੀ ਭਰਤੀ ਕਰਕੇ ਅਕਾਲੀ ਸ਼੍ਰੋਮਣੀ akali dal ਦੀ ਭਰਤੀ ਕਰੂਗੀ, ਅਕਾਲ ਤਖਤ ਸਾਹਿਬ ਤੋਂ ਹੁਕਮ ਸੀ। ਦੂਸਰਾ ਤਿੰਨ ਦਿਨਾਂ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਨ ਦੀ ਜਿਹੜੀ ਸੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ, ਉਹ ਤਾਂ ਇਹਨਾਂ ਨੇ ਮੰਨਿਆ ਨਹੀਂ। ਮੁੱਖ ਹੁਕਮ ਹੈ ਉਹ ਨਾ ਮੰਨੇ, ਉਹਨਾਂ ਨੂੰ ਇਹਨਾਂ ਨੇ ਠੰਡੇ ਬਸਤੇ 'ਚ ਪਾ ਰੱਖਿਆ ਤੇ ਨਾ ਉਹ ਮੰਨਣ। ਤੇ ਅੱਜ ਦੇ ਸੁਖਬੀਰ ਸਿੰਘ ਬਾਦਲ ਦੇ ਬਿਆਨ ਤੋਂ ਲੱਗਦਾ ਕਿ ਉਹ ਮੰਨਦੇ ਨਹੀਂ ਹਨ। ਨਾ ਉਹ ਜਿਹੜੇ ਬਾਗੀ ਧੜਾ ਸੀ ਉਹਨੂੰ ਕਦੇ ਸੁਖਬੀਰ ਸਿੰਘ ਬਾਦਲ ਮੰਨੇ, ਨਾ ਇਹਨਾਂ ਦੇ ਦਿਲ ਕਦੇ ਮਿਲ ਸਕਦੇ ਨੇ, ਨਾ ਇਹ ਇਕੱਠੇ ਹੋ ਸਕਦੇ ਨੇ। ਸੋ ਇੱਕ ਅਲੱਗਾ ਜਿਹੜੀ ਹੈ ਪਾਰਟੀ ਬਣਾਉਣ ਤੋਂ ਸਿਵਾਏ ਉਹਨਾਂ ਕੋਲੇ ਕੋਈ ਚਾਰਾ ਨਹੀਂ, ਪਰੰਤੂ ਉਹਨਾਂ ਦੀ ਵੀ ਸੰਗਤ ਦੇ ਵਿੱਚ ਕੋਈ ਲੋਕਪ੍ਰਿਅਤਾ ਨਹੀਂ ਹੈ, ਉਹ ਕੋਈ ਆਧਾਰ ਨਹੀਂ ਹੈ ਉਹਨਾਂ ਦਾ। ਜੇ ਉਹਨੂੰ ਉਹ ਵਿਸ਼ਾਲ ਕਰਨ ਦੀ ਕੋਸ਼ਿਸ਼ ਕਰਨਗੇ, ਇੱਕ ਐਸਾ ਪ੍ਰਧਾਨ ਦੇਣ ਜੇ ਉਹ ਜਿਹੜਾ ਪਹਿਲਾਂ ਪ੍ਰਧਾਨ ਨਹੀਂ ਰਿਹਾ ਬਾਦਲ ਦੇ ਸਮੇਂ ਦੇ ਵਿੱਚ, ਕੋਈ ਹੋਰ ਕੋਈ ਸ਼ਖਸੀਅਤ ਹੋਊਗੀ ਤੇ ਫੇਰ ਜਿਹੜੀ ਹੈ ਜੀ ਉਹਦੀ ਕਾਮਯਾਬੀ ਜਾਂ ਨਾਕਾਮਯਾਬੀ ਦੀ ਗੱਲ ਹੋ ਸਕਦੀ ਹੈ। ਪਾਰਟੀ ਬਣਾਉਣਾ ਤਾਂ ਮੈਂ ਸਮਝਦਾ ਉਹਨਾਂ ਦੀ ਮਜਬੂਰੀ ਹੈ ਤੇ ਉਹ ਲਾਜ਼ਮੀ ਬਣਾਉਣਗੇ। ਤੇ ਇਸ ਸਮੇਂ ਵੀ ਜਿਹੜਾ ਇਹ ਮਾਘੀ ਦੇ ਮੇਲੇ ਤੇ ਰੱਖ ਲਿਆ, ਜੇ ਮੇਰੀ ਸਲਾਹ ਲੈਂਦੇ ਇਹ ਭਾਈ amritpal singh ਦੇ ਜਾਂ ਸਰਦਾਰ ਤਰਸੇਮ ਸਿੰਘ, ਮੈਂ ਕਹਿਣਾ ਸੀ ਵੀ ਘੱਟੋ ਘੱਟ ਵਿਸਾਖੀ ਤੇ ਲੈ ਜਾਓ, ਕਿਉਂਕਿ ਵਿਸਾਖੀ ਤੇ ਮਾਲਵੇ ਦਾ ਵੱਡਾ ਇਕੱਠ ਹੁੰਦਾ ਹੈ, ਜਿਹੜਾ ਉੱਥੇ ਮੁਕਤਸਰ ਸਾਹਿਬ ਇੰਨਾ ਵੱਡਾ ਜਿਹੜਾ ਹੈ ਉਹ ਮਤਲਬ ਇਕੱਠ ਨਹੀਂ ਹੁੰਦਾ, ਤੇ ਉਹ ਸਮਾਂ ਜਿਹੜਾ ਸੀ ਇੱਕ ਧੁੰਦ ਪੈ ਜਾਂਦੀ ਹੈ, ਮੌਸਮ ਇਹੋ ਜਿਹਾ ਹੁੰਦਾ, ਹੋਰ ਹੁੰਦਾ, ਉਦੋਂ ਮੌਸਮ ਸਾਫ਼ ਹੁੰਦਾ ਜਿਹੜਾ ਇਹ ਅਪ੍ਰੈਲ ਦੇ ਵਿੱਚ ਵਿਸਾਖੀ ਦਾ ਹੁੰਦਾ। ਸੋ ਕਈ ਗੱਲਾਂ ਤੇ ਸੋਚ ਵਿਚਾਰ ਕੀਤੀ ਨਹੀਂ, ਇੱਕਦਮ ਫੈਸਲਾ ਲੈ ਲਿਆ ਜਲਦੀ ਵਿੱਚ ਕਿ ਮਾਘੀ ਦੇ ਮੇਲੇ ਤੇ ਜਿਹੜੀ ਹੈਗੀ ਆ ਪਾਰਟੀ ਬਣਾਈ ਜਾਊ। ਨਾਲੇ ਅਜੇ ਜਿਹੜੀ ਪਾਰਟੀ ਬਣਾਉਣ ਦੇ ਲਈ ਉਹਦੀ ਸਾਰੀ ਰੂਪਰੇਖਾ ਤਿਆਰ ਕਰਨੀ ਹੁੰਦੀ ਹੈ, ਉਹ ਨਾਲਦਿਆਂ ਨੂੰ ਦੱਸਣੀ ਹੁੰਦੀ ਹੈ, ਤੇ ਫਿਰ ਉਹ ਕਿਸ ਪ੍ਰੋਸੈਸ ਦੇ ਨਾਲ ਬਣੀ, ਕਿਵੇਂ ਬਣੀ, ਉਹ ਸਾਰਾ ਕੁਝ ਕਰਨਾ ਹੁੰਦਾ। ਮੇਰਾ ਖਿਆਲ ਹੈ ਵੀ ਜਿਹੜੇ ਸਾਰਾ ਪ੍ਰੋਸੈਸ ਤਾਂ ਕਰਨਾ ਹੀ ਪਊ ਨਾ, ਫਿਰ ਉਹ ਲੀਡਰਸ਼ਿਪ ਸੰਗਤ ਕਿਹਦੀ ਮੰਨੂਗੀ? ਉਹ ਅਜੇ ਤੱਕ ਤਾਂ ਦੇਖੋ ਭੰਬਲ ਭੂਸੇ ਵਾਲੀ ਗੱਲ ਹੈਗੀ ਉਹ ਹੈ। ਫਿਰ ਉਸ ਤੋਂ ਬਾਅਦ ਜਿਹੜਾ ਕਾਮਯਾਬੀ ਨਾਲ ਤੁਰੂਗਾ akali dal ਜਿਹੜਾ ਜ਼ਰੂਰ ਸਥਾਪਿਤ ਹੋਊਗਾ, ਤੇ ਇੱਕ akali dal ਨੂੰ ਸੰਗਤ ਮੰਨੂ ਵੀ ਜ਼ਰੂਰ, ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਲਾਜ਼ਮੀ ਸਥਾਪਿਤ ਹੋਊਗਾ। ਨਾਮ ਦਾ ਕੋਈ ਮਤਲਬ ਨਹੀਂ, ਪਰ ਕਿਹੜਾ ਹੋਊਗਾ ਇਹ ਸਮਾਂ ਦੱਸੂਗਾ।
ਹਾਂ, ਸੋ ਇਹ ਸਮਾਂ ਦੱਸੂਗਾ। ਇਹ ਗੱਲ ਸਪਸ਼ਟ ਕਰ ਦਿੱਤੀ ਹੈ rajdev ਸਿੰਘ ਖਾਲਸਾ ਜੀ ਨੇ ਕਿ ਇਸ ਵੇਲੇ ਜਿਹੜੀ ਲੋਕਪ੍ਰਿਅਤਾ ਹੈ ਉਹ ਸਿੱਖਾਂ ਦੇ ਵਿੱਚ ਭਾਈ amritpal singh ਦੀ ਹੈ, ਪਰ ਉਹਨਾਂ ਦੇ ਨਾਮ ਤੇ ਜਿਹੜਾ ਕੁਛ ਹੋ ਰਿਹਾ ਹੈਗਾ ਉਹ ਸ਼ਾਇਦ ਸਿੱਖ ਸੰਗਤ ਉਸ ਨੂੰ ਮਨਜ਼ੂਰ ਕਰੇ ਨਾ ਕਰੇ, ਕਿਉਂਕਿ ਜਿਸ ਤਰ੍ਹਾਂ ਦਾ ਤਾਣਾ ਬਾਣਾ ਬੁਣਿਆ ਜਾ ਰਿਹਾ ਉਹਨੂੰ ਉਹਨੂੰ ਦੇਖ ਕੇ ਲੱਗਦਾ ਇਹ ਹੈ ਕਿ ਫਿਲਹਾਲ ਅਜੇ ਨਵਾਂ ਜਿਹੜਾ akali dal ਹੈ ਉਹ ਸਿੱਖਾਂ ਦੇ ਵਿੱਚ ਪ੍ਰਵਾਨ ਹੁੰਦਾ ਜਾਂ ਨਹੀਂ ਹੁੰਦਾ, ਇਹ ਗੱਲ ਭੰਬਲ ਭੂਸੇ 'ਚ ਹੀ ਰਹਿਣੀ ਆ। ਸੋ ਤੁਸੀਂ ਸਾਨੂੰ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਜੀ।